ਪ੍ਰਭਜੋਤ ਤੰਜਲ YouTube channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਸ਼ਾਰਟ ਵੀਡੀਓ ਆਪਣੀ ਰੋਜ਼ ਆਉਂਦੀ ਹੈ, ਲੌਂਗ ਆਪਾਂ ਹੁਣ ਸਟਾਰਟ ਕਰਾਂਗੇ। ਪਹਿਲਾਂ ਟਾਈਮ ਨਹੀਂ ਸੀ, ਬੱਚਿਆਂ ਨੂੰ ਛੁੱਟੀਆਂ ਸੀ। ਅੱਜ ਤੋਂ ਆਪਣੀ ਰੋਜ਼ ਵੀਡੀਓ ਆਊਗੀ। ਜਿਹੜਾ ਇਹ ਵਾਲਾ ਸੂਟ ਹੈ, ਇਹ ਪਿਓਰ ਕਾਟਨ ਦਾ ਸੂਟ ਰਹੂਗਾ, ਨਾਲ ਪਿਓਰ ਹੀ ਕਾਟਨ ਦਾ ਮਲਮਲ ਦੁਪੱਟਾ ਰਹੂਗਾ। ਲੈਂਥ ਦਾ ਕੋਈ ਚੱਕਰ ਨਹੀਂ, ਜਿੰਨੀ ਮਰਜ਼ੀ ਲੈਂਥ ਰੱਖ ਲਓ। ਤੇ ਜਿਹੜਾ ਸਾਰਾ ਉੱਪਰ ਵਰਕ ਕੀਤਾ ਹੋਇਆ ਜੀ, ਮਿਲ ਪੂਰਾ ਸ਼ੀਸ਼ੇ ਦਾ ਵਰਕ ਹੈ ਸਾਰਾ ਉੱਪਰ। ਤੇ ਬਾਟਮ ਇਹਦੇ ਨਾਲ ਵਾਈਟ ਹੈਗੀ ਤੇ ਉਹ ਮਾਡਲ ਉੱਪਰ ਦਿਸ ਰਹੀ ਹੈ ਤੇ ਦੁਪੱਟਾ ਵੀ ਇਹਦੇ ਨਾਲ ਮਲਮਲ ਦਾ। ਜੇ ਆਪਣੇ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਇਸ ਰੇਟ ਤੇ ਤੁਹਾਨੂੰ ਕਦੇ ਵੀ ਕੋਈ ਵੀ ਸੂਟ ਨਹੀਂ ਮਿਲੂਗਾ। ਰਿਕਵੈਸਟ ਹੈ ਤੁਹਾਡੇ ਅੱਗੇ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ।
ਬਰਬਰੀ ਜੂਟ ਦੇ ਉੱਪਰ ਆਰਟੀਕਲ ਹੈ। ਮਾਰਕੀਟ ਰੇਟ ਤੁਹਾਨੂੰ ਸਭ ਨੂੰ ਪਤਾ ਹੈ, ਕੋਈ ਤੇਰਾਂ ਸੌ ਇਹਦਾ, ਕੋਈ ਚੌਦਾਂ ਸੌ, ਕੋਈ ਅਠਾਰਾਂ ਸੌ, ਦੋ ਦੋ ਹਜ਼ਾਰ ਤੱਕ ਵਿਕਦਾ। ਇਹ ਆਰਟੀਕਲ ਪਿਓਰ ਬਰਬਰੀ ਜੂਟ ਜਿਹੜੀ ਅੱਜਕੱਲ ਚੱਲਦੀ ਵੀ ਨਾ ਸੁਪਰ ਟ੍ਰੈਂਡਿੰਗ, ਇਹ ਉਹ ਆਰਟੀਕਲ ਹੈ। ਚੀਜ਼ ਚੈੱਕ ਕਰੋ ਜੀ, ਬਰਬਰੀ ਜੂਟ ਹੋਏਗੀ, ਲਾਈਨਿੰਗ ਰਿਕੁਆਇਰਡ ਰਹੇਗੀ। ਲੈਸਿਸ ਦਾ ਕੰਮ ਦੇਖੋ, ਓਰੀਜਨਲ ਲੈਸਿਸ ਦਾ ਕੋਈ ਚਾਲੂ ਨਹੀਂ ਹੈ। ਪਰ ਭਾਜੀ, ਇੱਕ ਬਾਰਡਰ ਚੈੱਕ ਕਰਾ ਦਿਓ। Barbari jute check, different type ਦਾ ਫੈਬਰਿਕ, ਡਿਜੀਟਲ ਪ੍ਰਿੰਟਿੰਗ। ਔਰ ਮੈਂ ਫਿਰ ਕਹਿ ਰਿਹਾ, ਲੈਸਿਸ ਸਾਰੀ ਓਰੀਜਨਲ ਵਾਲੀਆਂ ਹੈ। ਇਹਨੂੰ ਡਮੀ ਤੇ ਪਾ ਕੇ ਫੋਟੋ ਖਿੱਚਾਂਗੇ ਤੇ ਜਿੰਨੀ ਮਰਜ਼ੀ ਪੈਸੇ ਵੱਟ ਲਓ, ਪਰ ਆਪਾਂ ਉਹ ਨਹੀਂ ਕੰਮ ਕਰਨਾ। ਆਪਾਂ ਦਵਾਂਗੇ ਡਮੀ ਲਈ ਫੋਟੋ ਔਰ ਰੇਟ ਇੰਨਾ ਮੁਫਤ ਵਾਲਾ ਦਵਾਂਗੇ ਨਾ, ਤੁਸੀਂ ਵੀ ਯਾਦ ਕਰੋਗੇ, ਇੰਨੇ ਵਧੀਆ ਰੇਟ। ਕਾਟਨ ਦੀ ਬਾਟਮ ਆਏਗੀ, ਬਾਟਮ ਨੂੰ ਲਾਈਨਿੰਗ ਲਗਾਉਣ ਦੀ ਲੋੜ ਨਹੀਂ। ਚੀਜ਼ ਚੈੱਕ ਕਰੋ, ਕਢਾਈ ਚੈੱਕ ਕਰੋ ਕਿੰਨੀ ਹੀ ਪਿਆਰੀ ਹੈ, ਮੈਚਿੰਗ ਚੈੱਕ ਕਰੋ ਕਿੰਨੀ ਸੋਹਣੀਆਂ ਚੱਕੀ ਹੈ। ਤੇ ਨਾਲ ਦੁਪੱਟਾ ਲਾਜਵਾਬ ਦੁਪੱਟਾ ਹੈ, ਲਾਜਵਾਬ ਲੈਸਿਸ ਦੇ ਨਾਲ। ਡਾਈ ਚੈੱਕ ਕਰੋ, ਇਹੋ ਹੀ ਡਾਈ ਦੇ ਤਿੰਨ ਤਿੰਨ ਸੌ ਰੁਪਏ ਲੈਣ ਦਾ ਡਾਇਲ। ਉਹ ਲੈਸ ਚੈੱਕ ਕਰਾ ਦਿਓ, ਕੋਈ ਚਾਲੂ ਕੰਮ ਨਹੀਂ ਕਰਾਇਆ, ਸਾਰਾ ਪ੍ਰੀਮੀਅਮ। ਸੋਲਾਂ ਸਤਾਰਾਂ ਸੌ, ਦੋ ਹਜ਼ਾਰ ਵਿਕਦਾ, ਇੰਨਾ ਵਧੀਆ ਰੇਟ ਦੇ ਦਾਂਗੇ, ਸੋਚ ਤੋਂ ਪਰੇ ਤੁਹਾਡੀ ਰੇਟ ਦੇ ਦਾਂਗੇ। ਪਹਿਲਾ ਕਲਰ ਚੈੱਕ ਕਰ ਲਓ, ਬਲੈਕ ਆ ਜੀ। ਹੁਣ ਕਲਰ ਦੇਖੋ, ਕਲਰ ਬਹੁਤ ਬਹੁਤ ਸੋਹਣੇ ਸੋਹਣੇ ਕਲਰਸ ਆਏ ਆ। ਹੈਲੋ, ਯੈਲੋ ਕਲਰ ਇਹਨਾਂ ਹੈਗੀ, ਵਾਈਟ ਬਾਟਮ ਪਿਓਰ ਕਾਟਨ ਕੋਰੇ ਦੀ ਔਰ ਯੈਲੋ ਕਲਰ ਦੀ ਸਕੈਲਪਿੰਗ ਔਰ ਦੁਪੱਟਾ ਦੇ ਮੈਂ ਤੁਹਾਨੂੰ ਕਿਹਾ ਲਾਜਵਾਬ ਦੁਪੱਟੇ, ਸਪੈਸ਼ਲੀ ਡਾਈਆਂ ਦੁਪੱਟਿਆਂ ਦੀਆਂ। ਕਲਰ ਆ ਗਿਆ ਯੈਲੋ ਔਰ ਸਭ ਤੋਂ ਹੌਟ ਸੈਲਿੰਗ ਕਲਰ, ਗਰਮੀਆਂ ਦਾ ਸਭ ਤੋਂ ਤੋਹਫਾ ਕਲਰ, ਯੈਲੋ ਕਲਰ। ਲੈਂਥ ਜਿੰਨੀ ਮਰਜ਼ੀ, ਪ੍ਰੀਮੀਅਮ ਲੈਸਿਸ, ਬਰਬਰੀ ਜੂਟ ਫੈਬਰਿਕ ਹੈ, ਨਿਊ ਫੈਬਰਿਕ। ਹੈਲੋ, ਪਿਓਰ ਕਾਟਨ ਦੀ ਸਲਵਾਰ, ਸੇਮ ਐਮਬ੍ਰੋਇਡਰੀ ਦੇ ਨਾਲ ਦੀ ਕਢਾਈ ਤੇ ਦੁਪੱਟਾ ਵੀ ਟੌਪ ਕਲਾਸ। ਚੈੱਕ ਕਰੋ ਦੁਪੱਟੇ ਡਾਈ ਔਰ ਸੇਮ ਡਰੈਸ ਪੈਸ ਤੇ ਰੈਡੀ ਹੈ। ਲੈਸਿਸ ਬਹੁਤ ਹੀ ਪ੍ਰੀਮੀਅਮ ਲੱਗੀਆਂ, ਸ਼ਿਪਿੰਗ ਫ੍ਰੀ ਹੈ। ਤਿੰਨ ਕਲਰ ਚ ਆਰਟੀਕਲ ਹੈ, ਸੈੱਟ ਲੋਗੇ ਤੁਹਾਡਾ ਫਾਇਦਾ, ਜੋ ਰੇਟ ਦੇ ਦਾਂਗੇ। ਓਪਨ ਚੈਲੰਜ, ਸੋਲਾਂ ਸਤਾਰਾਂ ਦੋ ਹਜ਼ਾਰ ਵਿਕਦਾ ਹੈ, ਫ੍ਰੀ ਦੇ ਭਾਅ ਦੇ ਦਾਂਗੇ, ਬਰਬਰੀ ਜੂਟ ਓਰੀਜਨਲ ਵਾਲੀ। Thank you. ਸਾਡਾ ਸੁਪਰ ਡੁਪਰ ਡਿਜ਼ਾਈਨ ਛੁਪ ਛੁਪ ਕੇ ਰਿਟਰਨ ਨਵਾਂ ਵੋਲਿਊਮ ਚ ਆਇਆ, ਨਵੇਂ ਰੇਟ ਦੇ ਸੇਲ ਦੇ ਵਿੱਚ। ਕਲਰ ਆਣਗੇ ਰਾਇਲ ਬਲੂ ਕਲਰ ਆਏਗਾ, ਬਲੈਕ, ਨਿਓਨ, Lavender, coffee and ਰਾਣੀ, ਪੰਜ ਕਲਰ ਨਵੇਂ ਲਾਂਚ ਕੀਤੇ ਆ। ਔਰ ਇਸ ਵਾਰ ਜੋ ਬਾਟਮ ਨਾਲ ਆਈ ਨਾ, ਬਾਟਮ ਆਈ ਹੈ ਕਾਟਨ ਦੀ, ਲਾਈਨਿੰਗ ਲਗਾਉਣ ਦੀ ਲੋੜ ਨਹੀਂ ਬਾਟਮ ਨੂੰ। ਮੈਂ ਚੀਜ਼ ਦਿਖਾ ਦੇਣਾ ਇੱਕ ਪੀਸ ਖੋਲ ਕੇ ਤੁਹਾਨੂੰ। ਸ਼ਰਟ ਆਏਗੀ ਜਾਰਜਟ ਦੀ ਹੈਵੀ, ਢਾਈ ਮੀਟਰ ਫੌਕਸ ਜਾਰਜਟ ਹੋਏਗੀ, ਲੈਂਥ ਜਿੰਨੀ ਮਰਜ਼ੀ ਰੱਖੋ, ਪ੍ਰੋਪਰ ਢਾਈ ਮੀਟਰ ਹੋਏਗੀ ਜਾਰਜਟ ਦੀ। ਦੇਖ ਲਓ ਚੀਜ਼, ਦੇਖ ਲਓ ਕਿੰਨੀ ਪਿਆਰੀ। ਬਾਟਮ ਫਿਰ ਕਹਿ ਰਹੇ ਹਾਂ ਮਸਲਿਨ ਕਾਟਨ ਦੀ ਹੋਏਗੀ, ਵੱਡੇ ਪੰਨੇ ਦੀ, ਲਾਈਨਿੰਗ ਲਗਾਉਣ ਦੀ ਲੋੜ ਨਹੀਂ ਬਾਟਮ ਨੂੰ। ਪਹਿਲੇ ਆਂਦੀ ਜਾਰਜਟ ਦੀ ਬਾਟਮ ਔਰ ਰੇਟ ਵੀ ਜ਼ਿਆਦਾ ਹੁੰਦਾ ਸੀ, ਹੁਣ ਕਾਟਨ ਦੀ ਬਾਟਮ ਲਗਾਤੀ, ਰੇਟ ਵੀ ਘਟਾਤਾ ਹੈ। ਇਹ ਲਓ ਜੀ, ਬਾਟਮ ਆ ਗਈ ਔਰ ਨਾਲ ਜਾਰਜਟ ਦਾ ਹੀ ਦੁਪੱਟਾ, ਪ੍ਰੋਪਰ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਔਰ ਵੱਡੇ ਪੰਨੇ ਦੀ ਦੋ ਮੀਟਰ ਅਪਰੋਕਸ ਬਾਟਮ। ਕਾਟਨ ਦੀ ਬਾਟਮ ਮੈਂ ਬਾਰ-ਬਾਰ ਕਹਿ ਰਿਹਾ, ਲਾਈਨਿੰਗ ਲਗਾਉਣ ਦੀ ਲੋੜ ਨਹੀਂ ਬਾਟਮ ਨੂੰ, ਸਿਰਫ ਸ਼ਰਟ ਨੂੰ ਲੱਗੇਗੀ। ਕਲਰ ਰਾਇਲ ਬਲੂ, ਇਹ ਆ ਗਿਆ ਤੁਹਾਡਾ black, coffee, magenta and neon. ਇਹ ਕਲਰ ਤੁਹਾਡੇ ਸਾਹਮਣੇ ਹੈ, ਸੇਮ ਡਿਸਪੈਚ ਰੈਡੀ ਹੈ। ਕੁਆਂਟੀਟੀ ਸਿਰਫ ਇੰਨੀ ਬਣੀ ਹੈ, ਸੇਲ ਦੇ ਵਿੱਚ ਰੇਟ ਹੈ, ਜਲਦੀ ਜਲਦੀ ਆਰਡਰ ਲੈ ਲਿਓ, ਬਾਅਦ ਚ ਇਹ ਮਾਲ ਇਹ ਰੇਟ 'ਚ ਔਰ ਕਾਟਨ ਸਲਵਾਰ ਨਾਲ ਹੀ ਲੱਭਣਾ। Thank you.